Hey guys, good morning, Sat Sri Akal, welcome to my new vlog. ਅਸੀਂ ਅੱਜ ਕਿੰਨੇ ਦਿਨ ਹੋ ਗਏ, ਘੱਟ ਤੋਂ ਘੱਟ ਹਫਤਾ ਹੋ ਗਿਆ, ਹਫਤੇ ਬਾਅਦ ਵਲੌਗ ਪਾਉਣ ਲੱਗੇ ਹਾਂ। ਅੱਜ ਸਟਾਰਟ ਦੁਬਾਰੇ ਕਰਨ ਲੱਗੇ ਹਾਂ। ਚਲੋ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ। ਤੇ ਇੱਧਰ ਤਾਂ ਇਹ ਤਾਂ ਸਟਾਰਟ ਰਹਿੰਦੀ ਰਹਿੰਦੀ ਹੈ, ਸਵੇਰੇ ਉੱਠ ਕੇ ਲੜਨਾ, ਬੋਲਣਾ, ਕਰਨਾ ਸਾਰਾ ਇਹਦਾ ਕੰਮ। ਹੁਣ ਵੇਖ ਲਓ ਮੂੰਹ ਕਿਵੇਂ ਬਣਾਈ ਖੜੀ, ਫਿਰ ਮੈਨੂੰ ਕਹੇ ਮੈਂ ਤਾਂ ਤੂੰ ਵੀਡੀਓ ਦੇ ਸਾਹਮਣੇ ਕਹਿੰਦਾ ਇਸ ਤਰ੍ਹਾਂ, ਠੀਕ ਹੈ। ਅੱਗੇ ਪਿੱਛੇ ਤੂੰ ਕਾਕੀ ਬਣ ਕੇ ਰਹਿਣੀ ਹੈ। ਬੋਲੋ, ਫਰਮਾਓ, ਮਤ ਸ਼ਰਮਾਓ।
ਮੈਂ ਤਾਂ ਮੈਂ ਤਾਂ ਕਾਕੀ ਹੈ ਹੀ, ਮੈਂ ਤਾਂ ਕਾਕੀ ਆ।
ਕੀ ਕਹਿਣੀ ਹੈ? ਤੂੰ ਕਾਕੀ ਹੈ, ਠੀਕ ਹੈ, ਇਹ ਵੀ ਗੱਲ ਠੀਕ ਹੈ।
ਹੂੰ।
ਫਿਰ ਇਹ ਛੋਟਾ ਪੈਕੇਜ ਬੜਾ ਧਮਾਕਾ ਹੈ, ਠੀਕ ਹੈ।
ਆਹਾ, ਠੀਕ ਹੈ।
ਇਹਦੇ ਕੋਲ ਫਸ ਗਿਆ ਕਾਕਾ, ਠੀਕ ਹੈ।
ਹੂੰ। ਕੱਲ ਅਸੀਂ ਲਿਆਂਦਾ ਨਵਾਂ ਟੋਕਾ।
ਹਾਂ, ਕਿੱਥੇ ਹੈ ਦਿਖਾ। ਬੱਲੇ, ਇਹ ਟੋਕਾ ਨਹੀਂ ਹੜੰਬਾ ਹੈ, ਹੜੰਬਾ ਕਹਿੰਦੇ ਸੀ ਇਹਨੂੰ, ਹੜੰਬਾ।
ਸਾਗ ਬਣਾਇਆ ਸੀ ਕੱਲ ਅਸੀਂ, ਆਹ ਵੇਖੋ।
ਆਹ ਦੇਖੋ, ਬੱਲੇ ਕੀ ਬਾਤ ਹੈ। ਕੀ ਕਰੂੰਗਾ ਉਹਨਾਂ ਦਾ?
ਰੱਖੂ ਸੀ ਮੈਂ ਚਲਾ ਕੇ ਵਿਖਾਊ ਸੀ।
ਚੱਲ ਲੱਕ ਚਲਾ। ਇਹਦਾ ਕੁੰਡਾ ਹੈ ਪਰ ਨਹੀਂ ਕਰ ਰੱਖਿਆ। ਹੂੰ
ਐਂ ਚੱਲੇਗਾ ਤੈਂ ਕੁਤਰ ਕੁਤਰ ਕੇ ਕੱਲ।
ਵੇਖ ਲੈਂਦਾ ਦਿਮਾਗ, ਵੇਖ ਲਓ, ਪੁੱਠੇ ਪਾਸੇ ਬਹਿ ਕੇ ਚਲਾ ਕੇ ਵਿਖਾਈ ਜਾਂਦੀ ਹੈ ਓਏ।
ਕਿਸੇ ਪਾਸੇ ਮਰਜ਼ੀ ਪੈ ਜਾਏ, ਜ਼ਰੂਰੀ ਤਾਂ ਨਹੀਂ।
ਅੱਛਾ, ਸਾਗ ਸਹੀ ਕੱਟਿਆ ਸੀ ਬਿਲਕੁਲ ਇਹਨੇ।
ਹੂੰ। ਵਧੀਆ।
ਅੱਛਾ ਚਲੋ ਠੀਕ ਹੈ। ਚਲੋ ਜੀ ਹੁਣ ਚੱਲਦੇ ਹਾਂ ਇੱਕ ਵਾਰ ਕੰਮ। ਕੱਲ ਚੱਪਲਾਂ ਵੀ ਲਿਆਂਦੀਆਂ ਸੀ, ਆਹ ਹੁਣ ਡੱਬਾ ਆ ਪਿਆ, ਇਹ ਹੁਣ ਬਦਲ ਕੇ ਲਿਆਣੀਆਂ, ਨਵਦੀਪ ਵਾਸਤੇ ਲਿਆਂਦੀਆਂ ਸੀ, ਛੋਟੀਆਂ ਆਈਆਂ ਨੇ। ਮੈਂ ਕੰਮ ਤੇ ਜਾਣ ਦੀ ਤਿਆਰੀ ਕਰੀ, ਥੋੜਾ ਮਾਰਕੀਟ ਕਮੇਟੀ ਜਾ ਕੇ ਆਉਣਾ, ਉੱਥੇ ਵੀ ਥੋੜਾ ਕੰਮ ਹੈ। ਤੇ ਗੋਰੂ ਦੇਖੋ, ਤੇ ਸਾਰਿਆਂ ਤੋਂ ਪਹਿਲਾਂ ਅੱਗੇ ਲੱਗ ਕੇ ਬੈਠ ਜਾਂਦਾ ਵੀ ਹਾਂ ਹੁਣ ਮੈਂ ਨਾਲ ਜਾਣਾ ਹੈ।
ਪਾਸੇ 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 ਪਾਸੇ।
ਗੋਰੂ ਇੱਧਰ ਆ, ਬਾਹਰ ਨਹੀਂ ਜਾਣਾ, ਬਾਹਰ ਨਹੀਂ ਜਾਣਾ। ਉਹ ਗਿਆ ਗੋਰੂ, ਆਇਆ ਪੁੱਤ ਇੱਧਰ ਆਇਆ, ਬਾਹਰ ਨਹੀਂ ਜਾਣਾ, ਆ ਜਾ। ਉਹਨੂੰ ਚੱਕ ਲੈ ਯਾਰ, ਉਹ ਗਿਆ ਲੱਗ ਗਿਆ। ਦੇਖੋ ਲੋਟ ਨਹੀਂ ਆਉਂਦਾ, ਉਹ ਗਿਆ, ਭੱਜ ਗਿਆ ਉਧਰ। ਗੋਰੂ ਆ ਜਾ ਓਏ, ਇੱਧਰ ਆ ਜਾ। ਜਿੰਨਾ ਦੇ ਮਗਰ ਜਾਓ ਉਹ ਨਹੀਂ ਭੱਜ ਜਾਂਦਾ ਪਰ।
ਹੋਰ ਕੀ।
ਗੋਰੂ
ਗੋਰੂ ਗੋਰੂ।
ਨਹੀਂ ਆਉਂਦਾ। ਹੋਰ ਯਾਰ ਤੇ ਉਹ ਚੱਲਿਆ, ਇਹ ਅੱਗੇ ਅੱਗੇ ਲਾ ਕੇ ਭੱਜੇਗਾ। ਹੋ ਗਿਆ, ਹੋ ਗਿਆ। ਗੋਰੂ ਇੱਧਰ ਆ। ਇਹਨੂੰ ਡਰਾਈ ਇਹਨੂੰ ਮਾੜਾ ਜਿਹਾ ਬੇਟਾ, ਭਜਾਈ ਇਹਨੂੰ ਉਰਾਂ ਨੂੰ, ਡਰ ਜੂਗਾ, ਡਰ ਜੂਗਾ, ਡਰਾਈ ਇਹਨੂੰ ਮਾੜਾ ਜਿਹਾ। ਇਹ ਆ ਗਿਆ, ਆ ਗਿਆ ਵਾਪਸ, ਆ ਗਿਆ, ਆ ਗਿਆ।
ਹੁਣ ਉਹ ਭੱਜ ਲਿਆ ਉਧਰ। ਪਕੜ ਕੇ ਦਿਖਾਓ, ਪਕੜ ਕੇ ਦਿਖਾਓ ਗੋਰੂ ਨੂੰ, ਫੜ ਕੇ ਦਿਖਾਓ, ਫੜ ਕੇ ਦਿਖਾਓ ਗੋਰੂ ਨੂੰ। ਕਿੱਧਰ ਗਿਆ? ਆ ਤਾਂ ਗਿਆ ਲੋਟ। ਚੱਲ ਇਹਨੂੰ ਛੱਡ ਕੇ ਆ ਜਾ। ਤੇਰੀ ਵੈਸੇ ਪ੍ਰੈਕਟਿਸ ਬਹੁਤ ਵਧੀਆ ਕਰਵਾਉਂਦਾ ਏ। ਬਾਜ਼ਾਰ ਲਈ ਸਬਜ਼ੀ ਤੇ ਹੁਣ ਗੋਰੂ ਵਾਸਤੇ ਕੀ ਲੈਣਾ ਹੈ?
ਸੇਬ।
ਸੇਬ ਚੱਲ ਲੈ ਆ, ਇੱਥੋਂ ਸੇਬ ਲੈ ਆ। ਠੀਕ ਨੇ, ਗੋਰੂ ਵਾਸਤੇ ਸੇਬ ਲੈ ਕੇ ਜਾਂਦੇ ਹਾਂ, ਗੋਰੂ ਸ਼ੌਂਕ ਨਾਲ ਖਾਂਦਾ ਸੇਬ। ਗੋਰੂ ਵਾਸਤੇ ਸੇਬ ਲੈ ਲੈ। ਹੁਣ ਆਪਾਂ ਚੱਲਦੇ ਹਾਂ ਦੁਕਾਨ ਤੇ, ਦੁਕਾਨ ਖੋਲਾਂਗੇ। ਅਸੀਂ ਆ ਗਏ ਜੀ ਆਪਦੀ ਦੁਕਾਨ ਤੇ ਜੀ, ਤੇ ਹੁਣ ਦੁਕਾਨ ਖੋਲਦੇ ਹਾਂ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ, ਦਿਨ ਚੰਗਾ ਚੜਾਵੇ ਅੱਜ ਦਾ। ਖੁੱਲ ਗਿਆ, ਚੱਕੇਗੀ ਸ਼ਟਰ, ਜ਼ੋਰ ਲਾ ਕੇ। ਥੋੜਾ ਟਾਈਟ ਆ ਸ਼ਟਰ। ਚੱਲ ਉੱਤੇ ਖੜ ਕੇ, ਉੱਤੇ ਖੜ ਕੇ, ਉੱਤੇ ਖੜ ਕੇ ਫਿਰ ਕਰਦੇ, ਉੱਤੇ ਖੜ ਕੇ। ਚੱਲ ਬਾਕੀ ਬਾਅਦ ਚ ਚੱਕ ਲਾਂਗੇ। ਇੰਨਾ ਕੀ ਜਾਵੇ ਤੂੰ ਐਡੀ ਕੀ ਹੈ, ਇੰਨਾ ਕੀ ਜਾਵੇਗਾ। ਆ ਮੈਂ ਚੱਕ ਲੈ ਆ ਸਟੈਂਡ ਬੋਰਡ, ਇਹ ਚੱਕ ਕੇ ਬਾਹਰ ਲਾ ਦੇ ਇਧਰ। ਹਾਂ, ਇਹਦੇ ਚ ਪਾ ਲੱਤ ਜੀ ਫਸਾ ਦੇ। ਆ ਇੱਟਾਂ ਰੱਖ ਦੇ ਉੱਤੇ, ਹੋਰ ਅੱਗੇ ਕਰ ਦੇ, ਹੋਰ ਅੱਗੇ ਕਰ ਦੇ, ਪਰਲੇ ਪਾਸੇ ਵੀ ਹੋਰ ਅੱਗੇ ਕਰ। ਚਲੋ ਚੱਲ ਹੁਣ ਉਹ ਇੱਟ ਪਰਲੇ ਪਾਸੇ ਰੱਖ ਦੇ, ਇੱਕ ਇੱਕ ਇੱਟ ਇੱਧਰ ਰੱਖ ਦੇ। ਚੱਲ ਆ ਇੱਧਰ ਰੱਖ ਦੇ। ਚਲੋ ਆਪਣੀ ਦੁਕਾਨ ਖੁੱਲ ਗਈ। ਇੱਧਰ ਨਹੀਂ, ਦੂਸਰੇ ਦੂਸਰੇ ਪਾਸੇ, ਦੂਸਰੇ ਪਾਸੇ। ਹਾਂ ਇੱਧਰ ਠੀਕ ਹੈ। ਲਓ ਜੀ ਆਪਣੀ ਦੁਕਾਨ ਖੁੱਲ ਗਈ ਤੇ ਹੁਣ ਝਾੜੂ ਕੱਢ ਦੋ। ਥੋੜੀ ਜਗ੍ਹਾ ਹੈ ਝਾੜੂ ਕੱਢਣ ਵਾਸਤੇ, ਦੁਕਾਨ ਛੋਟੀ ਹੈ ਨਾ, ਇਸ ਕਾਰਨ। ਵਾਹਿਗੁਰੂ ਜੀ। ਲਓ ਜੀ ਹੁਣ ਝਾੜੂ ਕੱਢਤਾ ਬਾਹਰੋਂ, ਦੁਕਾਨ ਆਪਣੀ ਕੰਪਲੀਟ। ਹੁਣ ਆਪਾਂ ਆ ਕੇ ਬੈਠ ਜਾਂਗੇ ਦੁਕਾਨ ਤੇ ਗੱਦੀ ਤੇ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ ਜੀ। ਗਾਇਜ਼ ਮੈਂ ਆਇਆ ਸੀ ਘਰੇ, ਮੰਮੀ ਨੂੰ ਛੱਡ ਕੇ ਆਣਾ ਮਾਮੇ ਦੇ ਘਰੇ, ਤੇ ਗੋਰੂ ਵੇਖੋ ਪਹਿਲਾਂ, ਸਾਰਿਆਂ ਤੋਂ ਪਹਿਲਾਂ ਗੋਰੂ ਬਾਹਰ ਹੈ। ਗੋਰੂ, ਗੋਰੇ ਇੱਧਰ ਪੂਛ ਸੱਤਰ ਤੇ ਹੋ ਜਾਂਦੀ ਹੈ। ਹਾਂ ਮੰਮੀ ਨੂੰ ਭੇਜ, ਛੱਡ ਆਵਾਂ ਮੈਂ। ਹਾਂਜੀ ਗਾਇਜ਼ ਮੈਂ ਹੁਣ ਖਾਣਾ ਖਾਣਾ, ਮੈਂ ਖਾਣਾ ਤਾਂ ਨਹੀਂ ਸੀ ਵੀ ਯਾਨੀ ਕਿ ਮੈਨੂੰ ਕਾਹਲ ਸੀ ਥੋੜ੍ਹਾ ਸ਼ਟਰ ਥੱਲੇ ਕਰਕੇ ਆਇਆ ਦੁਕਾਨ ਦਾ। ਤੇ ਆਪਣਾ ਅੱਜ ਬਣਿਆ ਸਾਗ, ਸਰੋਂ ਦਾ ਸਾਗ, ਸਰੋਂ ਦਾ ਤੋਰੀਏ ਦਾ, ਤੋਰੀਏ ਦਾ ਸਾਗ ਤੇ ਰੋਟੀ ਤੇ ਆ ਮੇਰੀ ਲੋ ਪੀਣੀ।
ਤੋਰੀਏ ਘਿਓ ਘਿਓ ਇਤਨਾ ਇਤਨਾ।
ਫਿਰ ਸਾਗ 'ਚ ਤਾਂ ਪੈਂਦਾ ਹੀ ਹੈ ਨਾ। ਹਾਂਜੀ ਗਾਇਸ ਮੈਂ ਖਾਣਾ ਖਾ ਕੇ ਮੰਮੀ ਨੂੰ ਛੱਡ ਕੇ ਆ ਗਿਆ ਤੇ ਮੈਂ ਨਾ ਸਿਮ ਪੋਰਟ ਕਰਾਈ ਸੀ ਏਅਰਟੈਲ 'ਚ, ਤੇ ਮੈਨੂੰ ਆਹ ਗਿਫਟ ਦੇ ਗਏ ਨੇ, ਕਹਿੰਦੇ ਆਪਕੇ ਲਈ ਇਹ ਗਿਫਟ। ਮੈਂ ਧੰਨਵਾਦ ਜੀ। ਹੁਣ ਕੱਢ ਕੇ ਦੇਖੀਏ ਜੀ ਕੀ ਹੈ ਇਹਦੇ 'ਚ। ਕੱਪ ਨੇ, ਕੱਪ ਮੈਂ ਵੈਸੇ ਪਹਿਲਾਂ ਦੇਖ ਲਿਆ ਸੀ, ਐਸੀ ਗੱਲ ਨਹੀਂ ਹੈ ਮੈਂ ਤੁਹਾਨੂੰ ਝੂਠ ਬੋਲਾਂ। ਇੱਕ ਤਾਂ ਨਿਕਲੇਗਾ ਨਿਕਲੇਗਾ ਨਿਕਲੇਗਾ।
ਨਿਕਲ ਨਿਕਲ ਜਾ। ਹਾਂ, ਓਏ, ਕਿਤੇ ਖਾਣ ਤੋਂ ਪਹਿਲੇ ਟੁੱਟ ਜਾਣਾ। ਇੱਕ ਆਪਣੇ, ਠੀਕ ਹੈ ਜੀ। ਇੱਕ ਆ ਪਤਾ ਨਹੀਂ ਪੱਤਾ ਹੈ ਕਿ ਕਿਸ਼ਤੀ ਵਰਗਾ ਬਣਾ ਕੇ ਦੇ ਰੱਖਿਆ ਹੋਰ ਵਿੱਚ ਇਸ ਤਰ੍ਹਾਂ ਦਾ ਹੈ। ਇਹ ਨੀਚੇ ਵੀ ਕੱਪ ਹੈ, ਉੱਪਰ ਵੀ ਕੱਪ। ਇੱਕ ਆਹ ਚੀਜ਼, ਅੱਛਾ, ਨਮਕੀਨ ਰੱਖਣ ਵਾਸਤੇ। ਓਕੇ। ਆ ਗਿਆ ਘਰੇ ਦੁਕਾਨ ਵਧਾ ਕੇ।
ਤੇ ਮੇਰਾ ਆਈਫੋਨ ਸੋਲਾਂ Pro Max ਮਿਲ ਗਿਆ ਮੈਨੂੰ।
ਹੈਂ ਹੈਂ
ਮੇਰਾ ਆਈਫੋਨ ਸੋਲਾਂ Pro Max।
ਜੇ ਤੇ ਮੰਮਾ ਜੀ ਆਰਾਮ ਕਰ ਰਹੇ ਨੇ। ਕਿਵੇਂ ਮੰਮੀ, ਠੀਕ ਹੈ?
ਹਾਂ, ਠੀਕ ਆ ਪੁੱਤ।
ਦਵਾਈ ਲੈ ਲਈ?
ਲੈ।
ਰੋਟੀ ਖਾ ਲਈ?
ਹਾਂਜੀ।
ਅੱਛਾ, ਚਲੋ। ਗੋਰੇ ਆਇਆ ਬੈਠਾ ਕੋਲ।
ਹੱਸਦਾ ਸੀ ਅੱਜ, ਸੁੱਤਾ ਸੁੱਤਾ ਹੀ।
ਅਹ, ਅਹ, ਗੁਰੂ ਕੀ ਹੈ?
ਅਗੇ ਪੰਡ।
ਹੈਂ, ਖਾਂਦਾ ਰਹਿੰਦਾ ਤੇ ਬਸ ਕਰਦਾ ਰਹਿੰਦਾ ਹੈ। ਇਹ ਕਿੱਥੋਂ ਲੈਂਦਾ ਫੋਨ?
ਹੈ, ਆਈਫੋਨ ਹੈ।
ਕਿੱਥੋਂ ਲੈਂਦਾ ਹੈ?
ਡਿੱਗੇ ਨਹੀਂ, ਚੱਕ ਲੈਣਾ।
ਗਲੀ 'ਚ ਚੱਕ ਲੈਂਦਾ ਕਿ? ਹੈਂ?
ਨਹੀਂ, ਉਹ ਸਕੂਲੋਂ ਆਂਦੇ ਪਏ ਸੀਗੇ, ਉਹ ਤਾਂ ਡਿੱਗਿਆ ਮੇਰੇ।
ਹਾਂ
ਪਹਿਲਾਂ ਤਾਂ ਕਾਰਤਿਕ ਨੇ ਚੱਕਿਆ, ਫਿਰ ਮੈਂ ਉਹਦੇ ਤੋਂ ਲੈ ਲਿਆ।
ਹਾਂ।
ਉਹਨੇ ਸੈੱਲ ਕੱਢਣਾ ਸੀ, ਇਹਦੇ ਸੈੱਲ ਹੈ ਹੀ ਨਹੀਂ ਸੀਗੇ, ਤਾਂ ਇਹ ਤਾਂ ਸਾਡਾ ਰੱਖਿਆ ਸੀਗਾ ਨਾ।
ਕਿਉਂ ਉਹਨੂੰ ਤੂੰ ਕਿਉਂ ਲੈ ਲਿਆ? ਅੱਛਾ ਅੱਛਾ। ਹਾਂ,
ਸਾਡੀ ਸੀ ਸਾਡੀ ਨਾ ਸੈਕਿੰਡ ਸੈਟਰਡੇ ਛੁੱਟੀ ਹੋਇਆ ਕਰੂਗੀ ਹੁਣ।
ਸੈਕਿੰਡ ਸੈਟਰਡੇ, ਸੈਕਿੰਡ ਸੈਟਰਡੇ ਦੀ ਜਿਹੜਾ ਅਗਲਾ ਸ਼ਨੀ- ਸ਼ਨੀਵਾਰ ਆਵੇਗਾ।
ਹਾਂ, ਅਗਲੇ ਤੋਂ ਅਗਲਾ, ਕਿਉਂਕਿ ਸਾਰੇ ਸਕੂਲਾਂ ਦੀ ਹੁੰਦੀ ਹੈ ਨਾ, ਸਾਡੇ ਸਕੂਲ ਦੀ ਨਹੀਂ, ਸਾਡੇ ਸਕੂਲ ਦਾ ਜੁਰਮਾਨਾ ਲੱਗ ਗਿਆ।
ਅੱਛਾ ਅੱਛਾ, ਛੁੱਟੀ ਕਰਤੀ ਹੁਣ।
ਤਾਂ ਹੀ ਤਾਂ ਛੇਤੀ ਛੁੱਟੀ ਕੀਤੀ ਹੈ ਸਾਡੀ।
ਅੱਛਾ। ਹਾਂਜੀ ਗਾਇਸ, ਮੈਂ ਆ ਗਿਆ ਘਰੇ ਤੇ ਘਰੇ ਤਾਂ ਮੈਂ ਪਹਿਲਾਂ ਹੀ ਆ ਗਿਆ, ਮੰਮੀ ਕੋਲ ਵੀ ਗਿਆ ਸੀ, ਇਹ ਤਾਂ ਗੱਲ ਠੀਕ ਹੈ। ਤੇ ਹੁਣ ਆਪਣਾ ਹੋ ਗਿਆ ਰੋਟੀ ਦਾ ਟਾਈਮ। ਹੁਣ ਫੇਰ ਆਪਣਾ ਸਾਗ ਹੈ। ਇੱਕ ਵਾਰ ਸਾਗ ਬਣ ਜਾਣਾ, ਫਿਰ ਐਂ ਲਾ ਲਓ ਵੀ ਦੋ ਤਿੰਨ ਦਿਨ ਤਾਂ ਸਾਗ ਤੇ ਲੰਘ ਜਾਂਦੇ ਨੇ। ਵੈਸੇ ਲੱਗਦਾ ਵੀ ਸਵਾਦ ਹੈ, ਵਧੀਆ ਲੱਗਦਾ। ਤੇ ਨਵਦੀਪ, ਤੂੰ ਇੱਕ ਚੀਜ਼ ਮੇਨ ਚੀਜ਼ ਤਾਂ ਵਿਖਾਈ ਨਹੀਂ। ਆਈਫੋਨ ਆਈਫੋਨ ਲਾਈ ਖੜੀ ਆ ਬਸ। ਚੱਪਲਾਂ ਵਿਖਾ ਤੇਰੀਆਂ। ਹਾਂ ਵੇਖੋ, ਚੱਪਲਾਂ ਲਿਆਂਦੀਆਂ ਜਾਂਦੀਆਂ।
ਇਹ ਮੈਨੂੰ ਪਤਾ ਹੈ, ਐਤਕੀ ਨੰਬਰ ਨੰਬਰ ਵਧੀਆ ਲੈ ਕੇ ਆਓ।
ਹਾਂ, ਨੰਬਰ ਵਧੀਆ ਲੈ ਕੇ ਆਣੇ ਨੇ, ਨਹੀਂ ਤਾਂ ਵੇਖ ਲੈ ਫਿਰ। ਠੀਕ ਹੈ ਨਾ? ਚੀਜ਼ ਐਡਵਾਂਸ ਚ ਦੇ ਤੈਨੂੰ ਜਿਹੜੀ ਪੇਪਰਾਂ ਤੋਂ ਬਾਅਦ ਮਿਲਣੀ ਸੀ। ਠੀਕ ਹੈ। ਇੱਕ ਇੱਧਰ ਆ ਮੇਰੀ ਲੋ ਪੀਣੀ
ਮੈਂ ਲਿਆ ਕੇ ਦਿੱਤੀ ਨੇ, ਮੇਰਾ ਤਾਂ ਨਾਮ ਲਿਆ ਕਰੋ।
ਲੈ।
ਹਾਂ, ਤੇ ਤੂੰ ਨੰਬਰ ਨਾ ਲਿਆਈ ਨਾ ਸਹੀ।
ਹਾਂ, thank you, thank you, thank ਵਾਪਸ ਕਰ ਦੋ।
ਨਹੀਂ, ਚੱਪਲਾਂ ਲਿਆ ਕੇ ਦਿੱਤੀਆਂ ਨੇ ਗੀਆਂ।
ਹੈ
ਆ ਸੂਟ ਵੀ ਮੰਮੀ ਨੇ ਲੈ ਕੇ ਦਿੱਤਾ। ਹੁਣ ਕੀ ਹੋਈ ਜਾਂਦਾ ਹੈ?
ਵੇਖ ਲੈ ਇਹਦਾ।
ਇਹ ਨਾਈਟੀ
ਨਾਈਟੀ ਇਹ ਤਾਂ ਬਸ ਮੇਰੇ ਹੀ ਪਾ ਕੇ ਰੱਖਦੀ ਆ।
ਨਾਈਟੀ।
ਇਹ ਰੋਹਤਕ ਆਈ ਹੈ।
ਇਹ ਰੋਹਤਕ ਸ਼ਹਿਰ ਦੀ ਹੈ, ਰੋਹਤਕ ਸ਼ਹਿਰ ਦੀ ਲੈਂਦੀ ਹੁੰਦੀ ਹੈ, ਆਹ ਕੱਪੜੇ ਲੈਂਦੇ ਨੇ ਰੋਹਤਕ ਤੋਂ।
ਆ ਇੱਕ ਜ਼ਿਆਦਾ ਹੀ ਵੱਡੀ, ਪਤਾ ਨਹੀਂ ਕੀ।
ਇਹ ਰੋਹਤਕ ਸ਼ਹਿਰ ਦੀ ਹੈ, ਵੱਡੇ ਸ਼ਹਿਰ ਦੀ ਹੈ, ਤਾਂ ਹੀ ਤਾਂ ਲਹੂ ਪੀਂਦੀ ਹੈ ਜ਼ਿਆਦੇ। ਆਹ ਹੁਣੇ ਲੜੀ ਜਾਂਦੀ ਸੀ ਪਹਿਲਾਂ। ਚੀਕਣ ਤੋਂ ਸਿਵਾ ਕੋਈ ਕੰਮ ਨਹੀਂ।
ਮੈਂ ਤੁਹਾਨੂੰ ਬਲੌਗ ਬਣਾ ਕੇ ਦਿਖਾਵਾਂਗੀ ਇੱਕ ਦਿਨ ਰੋਹਤਕ ਦਾ, ਠੀਕ ਹੈ?
ਹੂੰ।
ਖੜੇ ਆ ਤਾਂ ਜਿਹੜਾ ਨੇ ਬਿਲਕੁਲ।
ਤੇ ਤੁਸੀਂ ਸਪੋਰਟ ਕਰਿਆ ਕਰੋ ਸਾਨੂੰ।
ਕਦੋਂ?
ਸਪੋਰਟ ਨਹੀਂ ਕਰਦੇ ਬਾਈ ਤੁਸੀਂ ਬਿਲਕੁਲ ਹੀ। ਅਸੀਂ ਉੱਥੇ ਦੇ ਉੱਥੇ ਹੀ ਖੜੇ ਆਂਗੇ, ਅਗਾ ਪਿੱਛੇ ਸਰਕਾਓ ਸਾਨੂੰ। ਸਾਡੇ ਤੋਂ ਪਿੱਛੇ ਜਿਹੜੇ ਹੈਗੇ ਸੀ ਨਾ, ਸਾਰੇ ਅੱਗੇ ਹੋ ਗਏ।
ਚਲੋ। ਹੋਰ ਸਾਰੇ ਅੱਗੇ ਲੰਘ ਗਏ, ਸਾਡੇ ਫੋਲੋਵਰ ਸਬਸਕ੍ਰਾਈਬਰ ਉੱਥੇ ਹੀ ਖਲੋਤੇ ਨੇ, ਕਿੰਨਾ ਹੀ ਟਾਈਮ ਹੋ ਗਿਆ। ਤੇ ਚਲੋ ਠੀਕ ਹੈ ਜੀ, ਸਪੋਰਟ ਕਰੀ ਜਾਂਦੇ ਹੋ ਤੇ ਹੋਰ ਅਗਾਂਹ ਕਰਦੇ ਰਹੋ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ ਜੀ।
ਵੈਲੀ ਵਲੋਗ।
ਆਪਾਂ ਇਸ ਵਲੋਗ ਨੂੰ ਹੁਣ ਕਰਦੇ ਹਾਂ ਐਂਡ। ਜੇ ਤੁਹਾਨੂੰ ਪਸੰਦ ਆਇਆ ਤਾਂ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਹਾਂ ਨੈਕਸਟ ਵਲੋਗ 'ਚ। ਬਾਏ।